ਜੋ ਵਚਨ ਦੇ ਵਿੱਚੋਂ ਸਿੱਖਣਾ ਆ, ਉਹਦਾ ਟਾਈਟਲ ਆ ਫਲਦਾਰ ਬਣੋ। ਹਾਲੇਲੂਇਆ। ਸੋ ਹੁਣ ਤੁਸੀਂ ਡਿਸਾਈਡ ਕਰਨਾ ਕਿ ਆਪਾਂ ਅੰਬ ਦੇ ਬੂਟੇ ਬਣ ਕੇ ਉੱਠਣਾ ਕਿ ਅਮਰੂਦਾਂ ਦੇ ਬੂਟੇ ਬਣ ਕੇ ਉੱਠਣਾ। ਪਰ ਆਪਾਂ ਇਹੋ ਜਿਹਾ ਇੱਕ ਪੇੜ ਇਸ ਜਗ੍ਹਾ ਤੋਂ ਬਣ ਕੇ ਉੱਠਣਾ ਜਿਹਨੂੰ ਭਾਂਤ ਭਾਂਤ ਦੇ ਫਲ ਲੱਗਣ। ਹਾਲੇਲੂਇਆ। ਜਿਹੜੇ ਸੰਸਾਰ ਦੇ ਵਿੱਚ ਪੌਦੇ ਆ, ਜੇ ਉਹ ਅੰਬ ਦਾ ਆ ਉਹਨੂੰ ਅੰਬ ਹੀ ਲੱਗਦੇ ਆ, ਸੇਬ ਨਹੀਂ ਲੱਗਦੇ। ਇਦਾਂ ਨਹੀਂ ਹੈਗਾ ਵੀ ਇੱਕ ਡਾਹਣੀ ਨੂੰ ਅੰਬ ਲੱਗੇ ਆ, ਇੱਕ ਨੂੰ ਸੇਬ ਲੱਗੇ, ਇੱਕ ਨੂੰ ਮਿਰਚਾਂ ਵੀ ਲੱਗੀਆਂ। ਦੇਖਿਆ ਕਦੀ ਇਦਾਂ ਦਾ? ਪਰ ਜੇ ਆਪਾਂ ਆਪਣੀ ਜ਼ਿੰਦਗੀ ਵੱਲ ਦੇਖੀਏ ਤਾਂ ਫੇਰ ਇਦਾਂ ਹੀ ਆ। ਮਾੜੇ ਜੇ ਮਿੱਠੇ ਆ ਅੰਬ ਦੇ ਵਾਂਗ ਆ, ਵਾਹਵਾ ਸਾਰੇ ਖੱਟੇ ਆ ਨਿੰਬੂ ਦੇ ਵਾਂਗ, ਲੌਂਗੀ ਮਿਰਚ ਦੇ ਵਾਂਗ ਕੌੜੇ ਵੀ ਆ। ਤਾਂ ਆਪਾਂ ਕਿਹੜਾ ਬੂਟਾ ਆ? ਫਲਦਾਰ ਤਾਂ ਹੈਗੇ ਆ, ਸ਼ੁਕਰ ਆ ਪ੍ਰਭੂ ਦਾ। ਪਰ ਆਪਾਂ ਦੇਖਣਾ ਆ ਵੀ ਜਿਹੜੇ ਫਲ ਸਾਡੇ ਜੀਵਨ ਦੇ ਬੂਟੇ ਨੂੰ ਲੱਗੇ ਆ ਉਹ ਕੰਮ ਦੇ ਵੀ ਆ ਜਾਂ ਨਹੀਂ। ਕਈ ਵਾਰੀ ਬਹੁਤ ਸਾਰੇ ਰੁੱਖ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਫਲ ਲੱਗੇ ਹੁੰਦੇ ਆ, ਪਰ ਉਹ ਫਲ ਕਿਸੇ ਵੀ ਕੰਮ ਨਹੀਂ ਆਉਂਦੇ। ਕਈ ਵਾਰੀ ਉਹ ਬਹੁਤ ਵੱਡੇ ਵੱਡੇ ਹੁੰਦੇ ਆ, ਕਈਆਂ ਥਾਵਾਂ ਤੇ ਆਪਾਂ ਜਾਂਦੇ, ਮੈਨੂੰ ਤੇ ਉਹ ਉਹ ਨਾਮ ਵੀ ਨਹੀਂ ਪਤਾ ਵੀ ਉਹਨਾਂ ਨੂੰ ਕਹਿੰਦੇ ਕੀ ਆ। ਤਾਂ ਉਹ ਇਹੋ ਜਿਹੇ ਹੁੰਦੇ, ਕਹਿੰਦੇ ਜੀ ਇਹ ਖਾ ਨਹੀਂ ਸਕਦੇ, ਇਹ ਕਿਸ ਕੰਮ ਆਉਂਦੇ, ਪਸ਼ੂਆਂ ਨੂੰ ਪਾਉਂਦੇ। ਨਹੀਂ ਜੀ, ਇਹ ਪਸ਼ੂਆਂ ਦੇ ਕੰਮ ਵੀ ਨਹੀਂ ਆਉਂਦੇ। ਫੇਰ ਕਾਹਦੇ, ਇਹ ਓਦਾਂ ਹੀ ਆ। ਹੁਣ ਆਪਾਂ ਦੇਖਣਾ ਵੀ ਆਪਾਂ ਓਦਾਂ ਹੀ ਆ ਕਿ ਆਪਾਂ ਕੰਮ ਦੇ ਆ। ਹਾਲੇਲੂਇਆ। ਸੋ ਆਪਾਂ ਫਲਦਾਰ ਬਣਨਾ ਆ, ਤੇ ਫਲਦਾਰ ਹੋਣਾ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੀ ਪਹਿਲੀ ਇੱਛਾ ਆ। ਜਦੋਂ ਆਪਾਂ ਪ੍ਰਾਰਥਨਾ ਕਰਦੇ ਆ ਤੇ ਵਚਨ ਦੇ ਵਿੱਚ ਲਿਖਿਆ ਆ, ਜਦੋਂ ਪ੍ਰਭੂ ਯੀਸੂ ਮਸੀਹ ਜੀ ਨੇ ਜਿਹੜੀ ਪ੍ਰਾਰਥਨਾ ਆਪਾਂ ਨੂੰ ਸਿਖਾਈ, ਉਹਨੇ ਕਿਹਾ ਹੇ ਪਿਤਾ ਤੇਰੀ ਮਰਜ਼ੀ ਪੂਰੀ ਹੋਵੇ। ਹਾਲੇਲੂਇਆ। ਲਿਖਿਆ ਨਾ ਇਦਾਂ। ਤੇ ਜਦੋਂ ਆਪਾਂ ਵੀ ਪ੍ਰਾਰਥਨਾ ਕਰਦੇ ਤੇ ਆਪਾਂ ਵੀ ਆਪਣੀ ਪ੍ਰਾਰਥਨਾ 'ਚ ਕਹਿੰਦੇ ਕਿ ਨਹੀਂ ਕਹਿੰਦੇ? ਤੁਸੀਂ ਕਹਿੰਦੇ ਹੁੰਦੇ ਕਿ ਨਹੀਂ ਕਹਿੰਦੇ ਹੁੰਦੇ? ਕਿਉਂਕਿ ਬਹੁਤ ਸਾਰੇ ਲੋਕ ਇਦਾਂ ਕਹਿਣ ਤੋਂ ਡਰਦੇ ਆ ਵੀ ਆਪਾਂ ਕਹਿਣਾ ਨਹੀਂ ਆ ਵੀ ਪ੍ਰਭੂ ਤੇਰੀ ਮਰਜ਼ੀ ਪੂਰੀ ਹੋਵੇ। ਪਤਾ ਉਹ ਕਾਹਤੇ ਡਰਦੇ ਆ? ਉਹ ਕਹਿੰਦੇ ਵੀ ਅਸੀਂ ਤਾਂ ਪ੍ਰਾਰਥਨਾ ਦੇ ਵਿੱਚ ਕਹਿਣਾ ਆ ਪ੍ਰਭੂ ਅਸੀਂ ਕੈਨੇਡਾ ਨੂੰ ਜਾਣਾ, ਜੇ ਪਿੱਛੋਂ ਇਦਾਂ ਕਹਿਤਾ ਵੀ ਪ੍ਰਭੂ ਤੇਰੀ ਮਰਜ਼ੀ ਪੂਰੀ ਹੋਵੇ, ਜੇ ਪ੍ਰਭੂ ਦੀ ਮਰਜ਼ੀ ਕੈਨੇਡਾ ਭੇਜਣ ਦੀ ਨਾ ਹੋਈ ਫੇਰ ਗੱਲ ਨਹੀਂ ਬਣਨੀ। ਕਈ ਲੋਕ ਇਸੇ ਕਰਕੇ ਡਰਦੇ, ਆਪਣੀ ਪ੍ਰਾਰਥਨਾ ਦੇ ਪਿੱਛੇ ਇਹ ਨਹੀਂ ਕਹਿੰਦੇ ਵੀ ਪ੍ਰਭੂ ਤੇਰੀ ਮਰਜ਼ੀ ਪੂਰੀ ਹੋਵੇ, ਕਿਉਂਕਿ ਕਈ ਵਾਰੀ ਉਹਨਾਂ ਨੂੰ ਲੱਗਦਾ ਆ ਕਿ ਇਹ ਪਰਮੇਸ਼ਵਰ ਦੀ ਮਰਜ਼ੀ 'ਚ ਨਹੀਂ ਹੋ ਸਕਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ, ਜੇ ਇਸ ਗੱਲ ਦੇ ਪਿੱਛੇ ਆਪਾਂ ਨੂੰ ਇਦਾਂ ਲੱਗੇ ਵੀ ਇਹ ਪ੍ਰਭੂ ਦੀ ਮਰਜ਼ੀ 'ਚ ਨਹੀਂ ਹੋਣਾ, ਫੇਰ ਆਪਾਂ ਉਹ ਚੀਜ਼ਾਂ ਬਾਰੇ ਪ੍ਰਾਰਥਨਾ ਹੀ ਨਹੀਂ ਕਰਨੀ।
ਜੇ ਆਪਾਂ ਨੂੰ ਇਦਾਂ ਭੈ ਆਉਂਦਾ ਆ ਕਿ ਜੇ ਆਪਾਂ ਕਿਹਾ ਪਰ ਇਹ ਪ੍ਰਭੂ ਦੀ ਮਰਜ਼ੀ 'ਚ ਨਹੀਂ ਆ, ਪ੍ਰਭੂ ਦੀ ਇੱਛਾ ਨਹੀਂ ਆ ਇਹ, ਤੇ ਜੇ ਪ੍ਰਭੂ ਦੀ ਇੱਛਾ 'ਚ ਹੀ ਨਹੀਂ ਆ, ਉਹ ਫਿਰ ਤੁਹਾਨੂੰ ਲੱਗਦਾ ਵੀ ਆਪਾਂ ਨੂੰ ਦੇਊਗੇ? ਜੇ ਪ੍ਰਭੂ ਨੂੰ ਉਹ ਪਸੰਦ ਹੀ ਨਹੀਂ ਆ ਤਾਂ ਫਿਰ ਪ੍ਰਭੂ ਤੁਹਾਨੂੰ ਦਊਗੇ ਉਹ? ਕਿਉਂਕਿ ਪ੍ਰਭੂ ਤਾਂ ਤੁਹਾਨੂੰ ਬਹੁਤ ਪ੍ਰੇਮ ਕਰਦੇ ਆ, ਪ੍ਰਭੂ ਤੁਹਾਡੇ ਨਾਲ ਸੱਚੀ ਮੁਹੱਬਤ ਕਰਦੇ ਆ, ਇੰਨਾ ਪ੍ਰੇਮ ਕਰਦੇ ਆ ਕਿ ਤੁਹਾਨੂੰ ਬਚਾਉਣ ਦੇ ਲਈ, ਮੈਨੂੰ ਬਚਾਉਣ ਦੇ ਲਈ ਉਹਨਾਂ ਨੇ ਆਪਣਾ ਇਕਲੌਤਾ ਪੁੱਤਰ ਬਲੀਦਾਨ ਹੋਣ ਦੇ ਲਈ ਦੇ ਦਿੱਤਾ। ਹਾਲੇਲੂਇਆ। ਸੋ ਆਪਾਂ ਵਚਨ ਦੇ ਵਿੱਚੋਂ ਦੇਖਦੇ ਆ ਫਲਦਾਰ ਹੋਣ ਦੇ ਬਾਰੇ ਵਿੱਚ ਆਪਾਂ ਦੇਖਦੇ ਆ Book of Luke chapter number thirteen verse number six to nine। ਲੂਕਾ ਦੀ ਕਿਤਾਬ ਉਹਦਾ ਤੇਰਾਂ ਨੰਬਰ ਅਧਿਆਏ ਔਰ ਉਹਦੀ ਛੇ ਤੋਂ ਨੌਂ ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ, ਉਸ ਨੇ ਇਹ ਦ੍ਰਿਸ਼ਟਾਂਤ ਦਿੱਤਾ ਭਈ ਕਿਸੇ ਮਨੁੱਖ ਦੇ ਅੰਗੂਰੀ ਬਾਗ ਵਿੱਚ ਇੱਕ ਹੰਜੀਰ ਦਾ ਬੂਟਾ ਲਾਇਆ ਹੋਇਆ ਸੀ ਅਤੇ ਉਹ ਉਸ ਦਾ ਫਲ ਲੈਣ ਆਇਆ ਪਰ ਨਾ ਲੱਭਾ। ਤਦ ਉਹਨੇ ਬਾਗਵਾਨ ਨੂੰ ਆਖਿਆ, ਵੇਖ, ਮੈਂ ਇਸ ਹੰਜੀਰ ਦੇ ਬੂਟੇ ਦੇ ਫਲ ਲੈਣ ਨੂੰ ਤਿੰਨ ਵਰਿਆਂ ਤੋਂ ਆਉਂਦਾ ਹਾਂ ਪਰ ਨਹੀਂ ਲੱਭਦਾ, ਇਹਨੂੰ ਵੱਢ ਸੁੱਟ, ਕਾਹਨੂੰ ਜ਼ਮੀਨ ਵੀ ਰੋਕ ਛੱਡੀ ਆ। ਪਰ ਉਸਨੇ ਉਹਨੂੰ ਉੱਤਰ ਦਿੱਤਾ, ਸਵਾਮੀ ਜੀ, ਇਹਨੂੰ ਐਤਕੀ ਹੋਰ ਵੀ ਰਹਿਣ ਦਿਓ ਜਦ ਤੀਕਰ ਮੈਂ ਇਹਦੇ ਗਿਰਦੇ ਖਾਲ ਨਾ ਖੋਦਾਂ ਅਤੇ ਰੂੜੀ ਨਾ ਪਾਵਾਂ, ਸ਼ਾਇਦ ਅੱਗੇ ਨੂੰ ਫਲ ਲੱਗੇ, ਨਹੀਂ ਤਾਂ ਇਹਨੂੰ ਵਢਾ ਸੁੱਟੀਂ। ਹਾਲੇਲੂਇਆ। ਸੋ ਹੁਣ ਆਪਾਂ ਇਸ ਦ੍ਰਿਸ਼ਟਾਂਤ ਦੇ ਵਿੱਚ ਫਸਟ ਆਫ ਆਲ ਇਹ ਕੀ ਆ? ਇੱਕ ਦ੍ਰਿਸ਼ਟਾਂਤ ਆ। ਪ੍ਰਭੂ ਯਿਸੂ ਮਸੀਹ ਬਾਹਲੀ ਵਾਰੀ ਦ੍ਰਿਸ਼ਟਾਂਤਾਂ ਦੇ ਰਾਹੀਂ ਗੱਲ ਕਰਦੇ ਸੀਗੇ ਤੇ ਇੱਥੇ ਵੀ ਇੱਕ ਦ੍ਰਿਸ਼ਟਾਂਤ ਆ, ਇੱਕ ਕਹਾਣੀ ਦੇ ਵਾਂਗ ਉਹ ਗੱਲ ਕਰ ਰਹੇ, ਉਦਾਹਰਣ ਦੇ ਵਾਂਗ ਇੱਕ ਗੱਲ ਕਰ ਰਹੇ ਆ ਕਿ ਇੱਕ ਅੰਗੂਰੀ ਬਾਗ ਆ, ਇੱਕ ਬਾਗ ਆ ਜਿੱਥੇ ਇੱਕ ਹੰਜੀਰ ਦਾ ਬੂਟਾ ਲੱਗਾ ਹੋਇਆ ਆ, ਔਰ ਜਿਹੜਾ ਉਸ ਬਾਗ ਦਾ ਮਾਲਕ ਆ, ਜਿਹੜਾ ਉਹ ਆਉਂਦਾ ਆ, ਤਿੰਨ ਵਰਿਆਂ ਤੋਂ ਉਹ ਆਉਂਦਾ ਆ, ਔਰ ਉਹ ਉੱਥੋਂ ਦੇ ਮਾਲੀ ਨੂੰ ਕੀ ਕਹਿੰਦਾ ਆ? ਕਹਿੰਦਾ ਮੈਂ ਤਿੰਨਾਂ ਸਾਲਾਂ ਤੋਂ ਆਉਣਾ ਆ ਫਲ ਲੈਣ ਦੇ ਲਈ, ਪਰ ਇਹਨੂੰ ਕੋਈ ਫਲ ਨਹੀਂ ਲੱਗਾ ਹੁੰਦਾ, ਇਹਨੂੰ ਵੱਢ ਸਿੱਟ। ਤੁਹਾਨੂੰ ਪਤਾ ਉਹ ਹੰਜੀਰ ਦਾ ਬੂਟਾ ਕੌਣ ਆ? ਕਿੰਨੇ ਜਾਣੇ ਜਾਣਦੇ ਹੋ ਹੰਜੀਰ ਦਾ ਬੂਟਾ ਕੌਣ ਆ? No one? Okay, only ਦੋ ਹੱਥ ਖੜੇ ਹੋਏ ਆ। ਤਾਂ ਹੀ ਤੁਹਾਨੂੰ ਕਹੀਦਾ ਵਚਨ ਪੜ੍ਹਿਆ ਕਰੋ, ਔਰ ਵਚਨ ਪੜ੍ਹਨ ਤੋਂ ਪਹਿਲਾਂ ਪ੍ਰਾਰਥਨਾ ਕਰਿਆ ਕਰੋ ਕਿ ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ ਸਾਡੀ ਮਦਦ ਕਰੋ, ਜਦੋਂ ਅਸੀਂ ਵਚਨ ਪੜ੍ਹੀਏ ਸਾਨੂੰ ਐਨ ਸਹੀ ਤਰੀਕੇ ਨਾਲ ਸਮਝ ਆਵੇ ਤੇ ਪਵਿੱਤਰ ਆਤਮਾ ਜੀ ਆਪ ਸਾਨੂੰ ਸਮਝਾਉਣ। ਫਿਰ ਆਪਣਾ ਬਾਈਬਲਸ ਖਰੀਦਣ ਦਾ ਕੀ ਫਾਇਦਾ ਆ?
ਇਹ ਜਿਹੜਾ ਪਵਿੱਤਰ ਵਚਨ ਆ, ਤੁਸੀਂ ਇਹਨੂੰ ਲਿਆ ਆ, ਤੁਸੀਂ ਇਹਨੂੰ ਕੈਰੀ ਕਰਦੇ ਆ, ਤੁਹਾਡੇ ਹੱਥਾਂ ਦੇ ਵਿੱਚ ਆ, ਤੁਹਾਡੇ ਝੋਲਿਆਂ 'ਚ ਆ, ਤੁਹਾਡੇ ਘਰਾਂ ਦੇ ਵਿੱਚ ਆ, ਪਰ ਕੋਈ ਫਾਇਦਾ ਨਹੀਂ ਆ। ਬਹੁਤ ਸਾਰੇ ਲੋਕ ਕੀ ਕਰਦੇ ਆ, ਜਿਨ੍ਹਾਂ ਨੂੰ ਦੱਬੇ ਪੈਂਦੇ ਆ, ਰਾਤ ਨੂੰ ਬੁਰੇ ਸੁਪਨੇ ਆਉਂਦੇ, ਉਹ ਕੀ ਕਰਦੇ? ਛਾਤੀ ਤੇ ਰੱਖ ਲੈਂਦੇ ਬਾਈਬਲ ਨੂੰ, ਕੋਈ ਸਰਾਣੇ ਹੇਠਾਂ ਰੱਖ ਲੈਂਦਾ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ ਤੁਹਾਨੂੰ ਦੱਬੇ ਪੈਂਦੇ, ਤੁਸੀਂ ਬਾਈਬਲ ਵੀ ਛਾਤੀ ਤੇ ਰੱਖ ਲਿਆ, ਦੂਣੇ ਦੱਬੇ ਪੈਣੇ ਆ। ਇੱਕ ਤਾਂ ਪਹਿਲਾਂ ਤੋਂ ਹੀ ਪ੍ਰੈਸ਼ਰ ਆ, ਫਿਰ ਤੁਸੀਂ ਉੱਤੇ ਸਵਾ ਕਿਲੋ ਹੋਰ ਭਾਰ ਰੱਖ ਲਿਆ। ਬਾਈਬਲ ਦਾ ਭਾਰ ਪਾਉਣ ਦੇ ਨਾਲ ਕੁਝ ਵੀ ਠੀਕ ਨਹੀਂ ਹੋਣਾ। ਜੇ ਤੁਹਾਡਾ ਸਿਰ ਦੁਖਦਾ ਆ ਤੇ ਤੁਸੀਂ ਪਵਿੱਤਰ ਵਚਨ ਨੂੰ ਚੱਕ ਕੇ, ਪਵਿੱਤਰ ਬਾਈਬਲ ਨੂੰ ਚੱਕ ਕੇ ਏਦਾਂ ਸਿਰ ਤੇ ਰੱਖੀ ਫਿਰੋ, ਭਾਵੇਂ ਇੱਕ ਘੰਟਾ ਰੱਖੀ ਫਿਰੋ, ਕੁਛ ਠੀਕ ਨਹੀਂ ਹੋਣਾ ਤੁਹਾਡੇ ਸਿਰ ਦਾ। ਜੇ ਆਪਾਂ ਕਿਸੇ ਕਮਲੇ ਦੇ ਗਲ ਦੇ ਵਿੱਚ ਬਾਈਬਲ ਦੇ ਪੇਜ ਲੈ ਕੇ ਉਹਦਾ ਤਵੀਤ ਕਰਾ ਕੇ ਪਾ ਦਈਏ, ਤੁਹਾਨੂੰ ਕੀ ਲੱਗਦਾ ਉਹਨੂੰ ਮੱਤ ਆ ਜੂਗੀ? ਪਰ ਵਚਨ ਤਾਂ ਸਾਮਰਥੀ ਆ, ਫਿਰ ਉਹਨੂੰ ਮੱਤ ਕਾਹਤੋਂ ਨਹੀਂ ਆਉਣੀ? ਵਚਨ ਹੱਥਾਂ ਵਿੱਚ ਕੈਰੀ ਕਰਨ ਦੇ ਨਾਲ ਗੱਲ ਨਹੀਂ ਬਣਦੀ। ਵਚਨ ਕੈਰੀ ਕਰਨਾ ਤੇ ਉਹਨੂੰ ਆਪਣੇ ਮਨ ਦੇ ਵਿੱਚ ਕਰੋ। ਵਚਨ ਨੂੰ ਲੈਣਾ ਆ ਨਾ ਤੇ ਆਪਣੇ ਦਿਲ ਦੇ ਵਿੱਚ ਲਵੋ। ਐਦਾਂ ਥੋੜੀ ਵੀ ਮਹੀਨੇ ਪਿੱਛੋਂ ਇਹਦੇ ਉੱਤੋਂ ਆਪਾਂ ਘੱਟਾ ਝਾੜ ਲਿਆ, ਹਫ਼ਤੇ ਪਿੱਛੋਂ ਇਹਨੂੰ ਆਪਾਂ ਚਰਚ ਦੇ ਵਿੱਚ ਆਣ ਕੇ ਖੋਲ ਲਿਆ। ਇਹਨੂੰ ਸਿੱਖੋ। ਜਿੱਥੋਂ ਨਹੀਂ ਸਮਝ ਆਉਂਦਾ, ਤੁਹਾਡੇ ਕੋਲ ਚਰਚ ਦੇ ਨੰਬਰਸ ਆ, ਤੁਸੀਂ ਫੋਨ ਕਰੋ। ਆਲ ਦਾ ਟਾਈਮ ਅਸੀਂ ਜਿਹੜੀਆਂ ਕਾਲਸ ਅਟੈਂਡ ਕਰਦੇ ਆ, ਇੱਕ ਇੱਕ ਬੰਦਾ ਹਫਤੇ ਦੇ ਵਿੱਚ ਕਈ ਇਹੋ ਜਿਹਾ ਪੰਜਾਹ ਪੰਜਾਹ ਵਾਰੀ ਵੀ ਫੋਨ ਕਰਦੇ ਆ, ਸਾਡੀ ਲੱਤ ਦੁਖਦੀ ਆ, ਸਾਡਾ ਸਿਰ ਦੁਖਦਾ ਆ। ਮੈਂ ਅੰਡਰਸਟੈਂਡ ਕਰ ਸਕਦੀ ਆ ਉਹਨਾਂ ਦੀ ਦਰਦ ਨੂੰ, ਉਹ ਕਿੰਨੇ ਪਰੇਸ਼ਾਨ ਹੋਣਗੇ ਜਿਹੜਾ ਬਾਰ-ਬਾਰ ਫੋਨ ਕਰਦੇ ਆ। ਪਰ ਇੱਕ ਵੀ ਫੋਨ ਇਹੋ ਜਿਹਾ ਨਹੀਂ ਆਉਂਦਾ ਕਿ ਸਾਡੇ ਲਈ ਪ੍ਰਾਰਥਨਾ ਕਰੋ, ਸਾਨੂੰ ਵਚਨ ਸਮਝ ਨਹੀਂ ਆਉਂਦਾ, ਸਾਡੇ ਲਈ ਪ੍ਰਾਰਥਨਾ ਕਰੋ, ਅਸੀਂ ਪਵਿੱਤਰਤਾਈ 'ਚ ਵਧਣਾ, ਸਾਡੇ ਲਈ ਪ੍ਰਾਰਥਨਾ ਕਰੋ, ਪਰਮੇਸ਼ਵਰ ਸਾਡੇ ਨਾਲ ਦਰਸ਼ਨਾਂ ਦੇ ਵਿੱਚ ਗੱਲ ਕਰਨ, ਸਾਡੇ ਲਈ ਪ੍ਰਾਰਥਨਾ ਕਰੋ, ਸਾਨੂੰ ਪਵਿੱਤਰ ਆਤਮਾ ਦਾ ਵਰਦਾਨ ਮਿਲੇ। ਕੀ ਤੁਹਾਨੂੰ ਲੱਗਦਾ ਨਹੀਂ ਇਹ ਆਪਣੇ ਆਪਣੇ ਜੀਵਨ ਦੀ ਜ਼ਰੂਰਤ ਆ? ਪ੍ਰਾਰਥਨਾ ਕਰਾਉਣੇ ਜੀ ਅਸੀਂ ਏਅਰਪੋਰਟ ਨੂੰ ਚੱਲੇ ਆ, ਸਾਡੇ ਰਾਹ ਦੇ ਵਿੱਚ ਕੋਈ ਤੰਗੀ ਨਾ ਆਵੇ। ਕਦੀ ਕਿਸੇ ਨੇ ਪ੍ਰਾਰਥਨਾ ਕਰਾਈ ਵੀ ਅਸੀਂ ਸਵਰਗ ਨੂੰ ਵੀ ਤੁਰੇ ਆ, ਸਾਡੇ ਰਾਹ ਦੇ ਵਿੱਚ ਕੋਈ ਦਿੱਕਤ ਨਾ ਆਵੇ? ਇੰਨੇ ਮਤਲਬ ਪ੍ਰਸਤ ਨਾ ਬਣੋ। ਤੁਸੀਂ ਜਿਹੜੀ ਕਮਾਈ ਜੋੜਨ ਡਏ ਆ ਨਾ, ਇਹ ਇੱਥੇ ਹੀ ਨਾਸ਼ ਹੋ ਜਾਣੀ ਆ, ਨਾਲ ਨਹੀਂ ਜਾਣੀ। ਜੋ ਵੀ ਆਪਾਂ ਇਕੱਠਾ ਕਰ ਰਹੇ ਆ, ਤੁਸੀਂ ਸੋਚ ਕੇ ਦੇਖੋ, ਜੋ ਵੀ ਆਪਾਂ ਇਕੱਠਾ ਕਰ ਰਹੇ ਆ, ਜਿਹੜੀਆਂ ਦਿਖਣ ਵਾਲੀਆਂ ਚੀਜ਼ਾਂ ਆ, ਇਹ ਸਭ ਇੱਥੇ ਰਹਿ ਜਾਣੀਆਂ। ਆਪਾਂ ਨੂੰ ਤੇ ਪਤਾ ਨਹੀਂ ਨਾ, ਜੇ ਹੁਣੇ ਰੈਪਚਰ ਹੋ ਜਵੇ ਤਾਂ ਸਾਰਾ ਕੁਝ ਧਰਿਆ ਦਾ ਧਰਿਆ ਰਹਿ ਜਾਣਾ ਤੇ ਪ੍ਰਭੂ ਦੇ ਚਾਹਣ ਵਾਲੇ ਉਠਾ ਲਏ ਜਾਣੇ ਆ।
ਜਾਂ ਪ੍ਰਭੂ ਦੀ ਮਰਜ਼ੀ ਪੂਰੀ ਹੋਵੇ ਕਿ ਜਿੱਦਾਂ ਉਹ ਚਾਹੁੰਦੇ ਆ, ਜਿੰਨਾ ਚਿਰ ਸਾਡਾ ਜੀਵਨ, ਆਪਾਂ ਨੂੰ ਤੇ ਪਤਾ ਨਹੀਂ ਵੀ ਘੜੀ ਹੈਗੇ ਕਿ ਪਲ ਹੈਗੇ ਆ, ਕੱਲ ਨੂੰ ਹੈਗੇ ਕਿ ਪਰਸੋਂ ਨੂੰ ਹੈਗੇ ਆ ਜਾਂ ਹੈ ਹੀ ਨਹੀਂ। ਤਾਂ ਕਿਉਂ ਨਾ ਹੋਏ ਅਸੀਂ ਫਸਟ ਪ੍ਰੈਫਰੈਂਸ ਉਸ ਚੀਜ਼ ਨੂੰ ਦਈਏ ਜਿਹੜੀ ਸਾਡੇ ਨਾਲ ਜਾ ਸਕਦੀ ਆ। ਤਾਂ ਸਾਡੇ ਨਾਲ ਕਿਹੜੀ ਚੀਜ਼ ਜਾ ਸਕਦੀ ਆ? ਹਾਂਜੀ, ਕੋਈ ਬੋਲ ਦੋ। ਹਾਂਜੀ, ਮੈਂ ਕੁਛ ਨਹੀਂ ਕਹਿਣਾ, ਬੋਲ ਦੋ। ਜਿਹੜੇ ਚੰਗੇ ਕੰਮ ਕਰਾਂਗੇ ਨਾ, ਜਿਹੜਾ ਪਰਮੇਸ਼ਵਰ ਦੇ ਆਖੇ ਲੱਗਾਂਗੇ, ਉਹ ਆਪਣੇ ਨਾਲ ਜਾਣਾ। ਇੱਕ ਹੋਰ ਗੱਲ ਦੱਸਾਂ, ਜਿਹੜੇ ਬੁਰੇ ਕੰਮ ਕਰਾਂਗੇ ਉਹ ਵੀ ਆਪਣੇ ਨਾਲ ਹੀ ਜਾਣੇ ਆ। ਲੇਖਾ ਦੋਹਾਂ ਚੀਜ਼ਾਂ ਦਾ ਦੇਣਾ ਪੈਣਾ ਆ। ਤਾਂ ਜਦੋਂ ਜੋਖੇ ਗਏ ਤਾਂ ਸਾਵੇਂ ਸਾਵੇਂ ਨਹੀਂ ਨਿਕਲਣੇ ਚਾਹੀਦੇ, ਇੱਕ ਪੱਲਾ ਭਾਰੀ ਹੋਣਾ ਚਾਹੀਦਾ, ਉਹ ਬੁਰਿਆਈ ਦਾ ਨਹੀਂ ਚੰਗਿਆਈ ਦਾ ਹੋਣਾ ਚਾਹੀਦਾ ਆ। ਹਾਲੇਲੂਇਆ। ਇਹ ਸਾਰਿਆਂ ਨੇ ਬਹੁਤ ਕਹਿਣਾ ਵੀ ਸਿਸਟਰ ਕੌੜਾ ਬਹੁਤ ਬੋਲਦੀ ਆ, ਪਰ ਮੈਂ ਕੌੜਾ ਨਹੀਂ ਬੋਲਦੀ, ਸੱਚਾ ਬੋਲਦੀ ਆ ਔਰ ਵਚਨ ਚੋਂ ਬੋਲਦੀ ਆ। ਗੁੱਸੇ ਨਹੀਂ ਹੋਣਾ ਕਿਸੇ ਨੇ। ਅੱਗੇ ਤੋਂ ਜਦੋਂ ਕੁਝ ਕੋਈ ਵਚਨ ਚੋਂ ਗੱਲ ਹੋਏ, ਫਟਾਫਟ ਤੁਸੀਂ the Open Door Church Jesus Healing Ministry ਦੀ ਕਲੀਸਿਆ ਆ, ਤੁਸੀਂ ਖਾਲਾ ਜੀ ਦੇ ਵਾੜੇ 'ਚ ਨਹੀਂ ਪਲਣ ਵਧਣ ਵਾਲੇ, ਤੁਸੀਂ ਖੁਦਾਵੰਦ ਦੇ ਵਾੜੇ ਦੀਆਂ ਭੇਡਾਂ ਹੋ। ਹਾਲੇਲੂਇਆ। ਤੁਹਾਨੂੰ ਤਾਜ਼ਾ ਖੁਰਾਕ ਮਿਲਦੀ ਆ, ਤਾਜ਼ਾ ਖੁਰਾਕ, ਐਨ ਅਵਲ ਦਰਜੇ ਦੀ ਖੁਰਾਕ ਮਿਲਦੀ ਆ। ਔਰ ਮੈਂ ਚੈਲੰਜ ਕਰਦੀ ਆ, ਇਹੋ ਜਿਹੀ ਖੁਰਾਕ ਜੇ ਤੁਹਾਨੂੰ ਕਿਤੇ ਹੋਰ ਮਿਲਦੀ ਹੋਏ ਤਾਂ ਦੱਸਿਓ। ਇੰਨੀ ਖਾਲਸ ਤੇ ਸ਼ੁੱਧ ਖੁਰਾਕ ਤੁਹਾਨੂੰ ਮਿਲਦੀ ਕਿ ਪਰਮੇਸ਼ਵਰ ਦਾ ਤਾਇਆ ਹੋਇਆ ਵਚਨ ਐਨ ਉਦਾਂ ਤੁਹਾਨੂੰ ਦੱਸਿਆ ਜਾਂਦਾ ਜਿੱਦਾਂ ਪਵਿੱਤਰ ਸ਼ਸਤਰ ਦੇ ਵਿੱਚ ਲਿਖਿਆ ਆ। That's why Holy Spirit ਇਦਾਂ ਕਹਿੰਦਾ ਵੀ ਫਲਦਾਰ ਬਣੋ, ਤਾਂ ਉਹ ਕਹਿੰਦਾ ਫਲਦਾਰ ਬਣੋ। ਹੁਣ ਤੁਸੀਂ ਆਪੇ ਹੀ ਹਿਸਾਬ ਕਿਤਾਬ ਲਾ ਲਓ। ਇੱਥੇ ਆਪਾਂ ਵਚਨ ਦੇ ਵਿੱਚ ਦੇਖਿਆ ਕਿ ਜਿਹੜਾ ਬਾਗ ਦਾ ਮਾਲਕ ਆ ਉਹ ਤਿੰਨ ਵਰਿਆਂ ਤੋਂ ਆ ਰਿਹਾ ਆ, ਔਰ ਉਹਨੇ ਕਿਹਾ ਵੀ ਬੂਟੇ ਨੂੰ ਕੋਈ ਫਲ ਨਹੀਂ ਲੱਗਾ, ਤਿੰਨ ਸਾਲ ਹੋ ਗਏ ਮੈਨੂੰ ਆਉਂਦੇ ਨੂੰ। ਉਹਨੇ ਬਾਗਵਾਨ ਨੂੰ, ਉਹਨੇ ਮਾਲੀ ਨੂੰ ਕੀ ਕਿਹਾ? ਕਹਿੰਦਾ ਇਹਨੂੰ ਵਢਾ ਸੁੱਟ। ਤੇ ਜੇ ਹੁਣੇ ਹੀ ਇੱਥੇ ਸਰੀਰਕ ਰੂਪ ਦੇ ਵਿੱਚ ਪਰਮੇਸ਼ਵਰ ਜੀ ਆਣ ਕੇ ਤੁਹਾਨੂੰ ਪੁੱਛਣ ਤਾਂ ਤੁਸੀਂ ਦੱਸੋ ਵੀ ਆਪਾਂ ਕਿੰਨੇ ਜਿਹੜੇ ਆ ਫਲ ਲੈ ਕੇ ਆਉਣ ਵਾਲੇ, ਕਿੰਨਿਆਂ ਨੂੰ ਆਪਾਂ ਨੂੰ।